ਗੂਜਰੀ ਸ਼੍ਰੀ ਜੈ ਦੇਵ ਜੀਉ ਕਾ ਪਦਾ। ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋਪੇਮੰ, ਸਤ ਆਦ ਭਾਵ ਰਤੰ, ਪਰਮਦ ਪੁਤੰ ਪਰ ਕਿਰਤ ਪਰੰ, ਜਦ ਚਿੰਤ ਸਰਬਗਤੰ। ਕੇਵਲ ਰਾਮ ਨਾਮ ਮਨੋਰਮੰ, ਬਦ ਅੰਮ੍ਰਿਤ ਤਤਮਯੰ। ਨਾਦਨੋਤ ਜਸ ਸਮਰਣੇਨ, ਜਨਮ ਜਰਾਦ ਮਰਨ ਭਯੰ। ਰਹਾਉ। ਈਸ਼ਸ ਜਮਾਦ ਪ੍ਰਭਯੰ, ਜਸ ਵਸਤ ਸੁਕ੍ਰਿਤ ਕ੍ਰਿਤੰ। ਭਵ ਭੂਤ ਭਾਵ ਸਮਭਯੰ, ਪਰਮੰ ਪ੍ਰਸੰਨਮਿਦੰ। ਲੋਭਾਦ ਦ੍ਰਿਸ਼ਟ ਪਰ ਗ੍ਰਹੰ, ਜਦ ਬਿਦ ਆਚਰੰ। ਤਜ ਸਕਲ ਦੋਕ੍ਰਿਤ ਦੁਰਮਤੀ, ਭਜ ਚੱਕਰ ਧਰ ਸਰਣੰ। ਹਰ ਭਜ ਨਿਜ ਨੇਹ ਕੇਵਲਾ, ਰਿੱਧ ਕਰਮਣਾ ਬਚਸਾ। ਜੋਗੇਨ ਕਿੰ ਜਗੇਨ ਕਿੰ, ਦਾਨੇਨ ਕਿੰ ਤਪਸਾ। ਗੋਬਿੰਦ ਗੋਬਿੰਦੇਤ, ਜਪ ਨਰ ਸਕਲ ਸਿੱਧ ਪਦੰ। ਜੈ ਦੇਵ ਆਇਓ ਤਸ ਫੁਟੰ, ਭਵ ਭੂਤ ਸਰਬਗਤੰ।